ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਸਰਕਾਰ, ਜਿਹੜੇ ਹਮੇਸ਼ਾ ਹੀ ਆਮ ਲੋਕਾਂ ਦੀ ਸੇਵਾ ਵਿੱਚ ਦਿਨ ਰਾਤ ਕੰਮ ਕਰ ਰਹੇ ਹਨ, ਉਹਨਾਂ ਨੇ ਕੁਝ ਦਿਨ ਪਹਿਲੇ ਇੱਕ ਫੈਸਲਾ ਲਿਆ ਸੀ ਕਿ ਪੰਜਾਬ ਸਰਕਾਰ ਆਪਕੇ ਦੁਆਰ, ਜਿਨ੍ਹਾਂ ਨੇ ਘਰ ਘਰ ਜਾ ਕੇ ਲੋਕਾਂ ਦੇ ਕੰਮ ਕਰ ਰਹੇ ਹਨ, ਉਸ ਦੇ ਤਹਿਤ ਸਾਰੇ ਪੰਜਾਬ ਵਿੱਚ ਅੱਜ ਕੈਂਪ ਲਗਾ ਕੇ ਲੋਕਾਂ ਦੀਆਂ ਸਮੱਸਿਆ ਸੁਣੀਆਂ ਵੀ ਜਾ ਰਹੀਆਂ ਨੇ ਔਰ ਮੌਕੇ ਦੇ ਉੱਪਰ ਪੰਜਾਬ ਸਰਕਾਰ ਦੇ ਅਧਿਕਾਰੀ ਉਹਨਾਂ ਨੂੰ ਹੱਲ ਵੀ ਕਰ ਰਹੇ ਨੇ, ਚਾਹੇ ਉਹ ਬਿਜਲੀ ਦਾ ਬਿੱਲ ਹੋਵੇ, ਚਾਹੇ ਉਹ ਸਰਟੀਫਿਕੇਟ ਹੋਏ ਕੋਈ, ਚਾਹੇ ਕੋਈ ਹੋਰ ਕੋਈ ਵੀ ਸਰਕਾਰੀ ਜੋ ਤਰਤਾਲੀ ਸੇਵਾਵਾਂ ਉਹਨਾਂ ਨੇ ਉਸ ਵਿੱਚ ਲਿਸਟ ਬਣਾਈ ਸੀ, ਉਹਦੇ ਅਧੀਨ ਕੰਮ ਕੀਤੇ ਜਾ ਰਹੇ ਨੇ।
ਤਾਂ ਸਰ, ਇਹਦੇ ਵਿੱਚ ਕਿਹੜੇ ਕਿਹੜੇ ਕੰਮ ਕੀਤੇ ਜਾਣਗੇ?
ਇਹਦੇ ਵਿੱਚ ਤੁਹਾਨੂੰ ਦੱਸਿਆ ਨਾ ਮੈਂ, ਤਰਤਾਲੀ ਕੰਮਾਂ ਦੀ ਲਿਸਟ ਬਣੀ ਹੈ। ਉਹਦੇ ਵਿੱਚ ਮੈਰਿਜ ਸਰਟੀਫਿਕੇਟ, ਬਰਥ ਸਰਟੀਫਿਕੇਟ, ਬਿਜਲੀ ਦੇ ਬਿੱਲਾਂ ਦੀਆਂ ਸਮੱਸਿਆਵਾਂ, ਚਾਹੇ ਕੋਈ ਹੋਰ ਲੋਕਲ ਗੌਰਮੈਂਟ ਦੇ ਕੰਮ ਹਨ, ਚਾਹੇ ਕੋਈ ਤੁਹਾਨੂੰ ਕੋਈ ਵੀ ਸਮੱਸਿਆ ਹੈ ਆਮ ਆਦਮੀ ਦੀ ਜਿਹੜੀ ਰੋਜ਼ ਦਾ ਮਤਲਬ ਆਉਂਦੀ ਹੈ, ਉਹਨਾਂ ਨੂੰ ਹੱਲ ਕੀਤਾ ਜਾ ਰਿਹਾ।
ਸਰ, ਹੋਰ ਇਹਦੇ ਬਾਰੇ ਜਿਹੜਾ ਆਪਣੇ ਗਟਰ ਵਾਲਾ ਬਾਲੇ ਦੀ ਛੱਤਾਂ ਸੀ, ਉਹ ਗਰੀਬ ਬੰਦਿਆਂ ਨੂੰ ਮੁਆਵਜ਼ਾ ਦਿੱਤਾ ਜਾਂਦਾ ਕਿ ਨਹੀਂ ਦਿੱਤਾ ਜਾਂਦਾ?
ਇਹਦੇ ਵਿੱਚ ਜੋ ਜਿਹੜਾ ਦੇ ਗਰੀਬਾਂ ਦੇ ਘਰ ਨਹੀਂ ਬਣੇ ਹੈਗੇ, ਜੋ ਘਰ ਦੇ ਮਾਲਕ ਹਨ, ਉਹਨਾਂ ਨੂੰ ਪੌਣੇ ਦੋ ਲੱਖ ਰੁਪਈਆ ਪੰਜਾਬ ਸਰਕਾਰ ਵੱਲੋਂ ਥਰੂ ਕਾਰਪੋਰੇਸ਼ਨ ਦਿੱਤਾ ਜਾ ਰਿਹਾ ਹੈ। ਔਰ ਅੱਜ ਪਿੰਡ ਵੜਿੰਗ ਦੇ ਵਿੱਚ ਕੈਂਪ ਲੱਗਾ ਹੈ, ਉਹਦੇ ਵਿੱਚ ਮੇਰੇ ਵੀਰ ਹੈਪੀ ਜੀ ਜੋ ਇਸ ਵਾਰਡ ਦੀ ਰਹਿਨਮਾਈ ਕਰਦੇ ਨੇ, ਸਾਰੇ ਹੀ ਮੈਂ ਦੇਖ ਰਿਹਾ ਕਿ ਇਸ ਇਲਾਕੇ 'ਚ ਇਹਨਾਂ ਦਾ ਬਹੁਤ ਘਰ ਘਰ ਦੇ ਵਿੱਚ ਸੰਪਰਕ ਬਣਿਆ ਹੋਇਆ ਹੈ ਔਰ ਨਾਲ ਇਹ ਦਿਨ ਰਾਤ ਮਿਹਨਤ ਕਰਕੇ ਲੋਕਾਂ ਦੇ ਕੰਮ ਕਰ ਰਹੇ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੂੰ ਲੋਕਾਂ ਦਾ ਪੂਰਾ ਸਹਿਯੋਗ ਮਿਲੇਗਾ ਔਰ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਇਹ ਇਲਾਕਾ ਜੋ ਲੋਕ ਸਭਾ ਦੀ ਸੀਟ ਹੈ, ਉਹ ਬਹੁਤ ਭਾਰੀ ਬਹੁਮਤ ਨਾਲ ਜਿੱਤੀ ਜਾਏਗੀ, ਐਸਾ ਮੈਂ ਕਾਮਨਾ ਕਰਦਾ ਹਾਂ।
ਸਰ, ਇਹ ਜਿਹੜੀ ਐਨ ਓ ਸੀ ਪੰਜਾਬ ਸਰਕਾਰ ਨੇ ਕੈਂਸਲ ਕੀਤੀ ਹੈ?
ਲੋਕਾਂ ਦੀ ਮੰਗ ਸੀ ਕਿ ਲੋਕਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ, ਲੋਕਾਂ ਨੇ ਪੈਸੇ ਦੇ ਦਿੱਤੇ ਹਨ ਘਰਾਂ ਦੇ, ਪਰ ਉਹਨਾਂ ਦੇ ਨਾਮ ਮਕਾਨ ਮਲਕੀਅਤ ਨਹੀਂ ਸੀ ਮਿਲ ਰਹੀ। ਹੁਣ ਐਨ ਓ ਸੀ ਖਤਮ ਕਰਨ ਦੇ ਨਾਲ ਸਾਰੇ ਹੀ ਆਮ ਲੋਕਾਂ ਦੀ ਜੋ ਸਮੱਸਿਆ ਸੀ ਹੱਲ ਹੋ ਗਈ ਹੈ ਔਰ ਇਹਦਾ ਬਹੁਤ ਭਾਰੀ ਉਤਸ਼ਾਹ ਹੈ। ਸਾਰੇ ਪੰਜਾਬ ਵਿੱਚ ਲੋਕੀ ਬਹੁਤ ਖੁਸ਼ ਹਨ।
ਸਰ, ਜਿਹੜੇ ਲਾਲ ਲਕੀਰ ਵਾਲੇ ਮਕਾਨ ਸੀ, ਉਹਦੀ ਰਜਿਸਟਰੀ ਹੋ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਪਹਿਲਾਂ ਹੀ ਸਕੀਮ ਕਾਫੀ ਦੇਰ ਤੋਂ ਲਾਂਚ ਹੋ ਚੁੱਕੀ ਹੈ ਔਰ ਲਾਲ ਲਕੀਰ ਦੇ ਅੰਦਰ ਜਿੰਨੇ ਵੀ ਘਰ ਆਉਂਦੇ ਨੇ, ਉਹਨਾਂ ਦੀ ਰਜਿਸਟਰੀਆਂ ਪਹਿਲਾਂ ਹੀ ਸਰਕਾਰ ਨੇ ਮਨਜ਼ੂਰ ਕਰ ਦਿੱਤੀਆਂ ਨੇ ਔਰ ਹੋ ਵੀ ਰਹੀਆਂ ਨੇ। ਬਹੁਤ ਬਹੁਤ ਧੰਨਵਾਦ, thank you very much.
V I Kranti news ਨਾਲ ਗੱਲ ਕਰਨ ਲਈ ਬਹੁਤ ਬਹੁਤ ਧੰਨਵਾਦ।
ਆਪ ਦੀ ਸਰਕਾਰ ਆਪ ਦੇ ਦੁਆਰ, ਹੁਣ ਘਰ ਦੇ ਵਿੱਚ ਹੀ, ਪਿੰਡ ਦੇ ਵਿੱਚ ਹੀ ਸਮੱਸਿਆਵਾਂ ਹੱਲ ਕਰ ਰਹੀ ਸਰਕਾਰ। ਕੀ ਮੈਸੇਜ?
ਆਮ ਆਦਮੀ ਪਾਰਟੀ ਦਾ ਮਿਸ਼ਨ ਹੀ ਇਹੀ ਹੈ ਕਿ ਜਿਹੜੀ ਸਰਕਾਰ ਹੈ ਲੋਕਾਂ ਦੇ ਘਰਾਂ 'ਚ ਚੱਲੇ। ਉਸੇ ਤਹਿਤ ਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੜਾ ਵਧੀਆ ਉਪਰਾਲਾ ਇੱਕ ਕੀਤਾ, ਜਿਹਦੇ ਵਿੱਚ ਜਿਹੜੀ ਸਰਕਾਰ ਹੈ ਉਹ ਤੁਹਾਡੇ ਦੁਆਰ ਦੇ ਆ ਕੇ ਕੰਮ ਕਰੇਗੀ। ਇਹਦਾ ਨਾਂ ਰੱਖਿਆ ਸਰਕਾਰ ਆਪਕੇ ਦੁਆਰ, ਜਿਹਦੇ ਵਿੱਚ ਹਰ ਘਰ ਘਰ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਜਾ ਕੇ ਅਸੀਂ ਕੈਂਪ ਲਗਾ ਰਹੇ ਹਾਂ। ਉਸ ਕੈਂਪ ਦੇ ਤਹਿਤ ਹਰ ਤਰ੍ਹਾਂ ਦੇ ਆਫੀਸਰ ਸਾਹਿਬਾਨ ਨਾਲ ਆਉਂਦੇ ਨੇ। ਘਰ ਬੈਠ, ਜਿਸ ਤਰ੍ਹਾਂ ਕਿ ਪੈਨਸ਼ਨ ਦਾ ਕੰਮ ਹੈ, ਕਿਸੇ ਦੇ ਜਨਮ ਮਰਨ ਦਾ ਸਰਟੀਫਿਕੇਟ ਹੈ, ਬਾਲਿਆਂ ਦੀ ਛੱਤਾਂ ਦੇ ਪੈਸੇ ਹੈ, ਕੋਈ ਬਿਜਲੀ ਦਾ ਕੰਮ ਹੈ, ਕੋਈ ਰੈਵਨਿਊ ਦਾ ਕੰਮ ਹੈ, ਉਹ ਸਾਰੇ ਹੀ ਕੰਮ ਜਿਹੜੇ ਹੈਗੇ ਆ ਉਹ ਘਰ ਬੈਠ ਕੇ ਅਫਸਰ ਤੁਹਾਡੇ ਘਰ ਆ ਕੇ ਕੰਮ ਕਰ ਰਹੇ ਆ। ਇਹੀ ਆਮ ਆਦਮੀ ਪਾਰਟੀ ਸਰਕਾਰ ਦਾ ਜੋ ਮਿਸ਼ਨ ਸੀਗਾ ਉਹ ਸੰਪੂਰਨ ਹੋ ਰਿਹਾ।
ਬਹੁਤ ਬਹੁਤ ਧੰਨਵਾਦ ਫੋਕਸ ਪੰਜਾਬੀ ਨਾਲ ਗੱਲਬਾਤ ਕਰਨ ਲਈ।